ਸੋ ਸਸਰਾਲੀ ਬੂਥਗੜ੍ਹ ਬੰਨ੍ਹ ਤੇ ਹੋਇਆ ਕੀ ਹੈ, ਇਹ ਵੀਡੀਓ ਦੇਖ ਕੇ ਤੁਹਾਨੂੰ ਸਾਰੀ ਸਿਚੁਏਸ਼ਨ ਦਾ ਪਤਾ ਲੱਗ ਜਾਊਗਾ। ਦਰਿਆ ਤੋਂ ਜਦੋਂ ਉੱਤੋਂ ਲੁਧਿਆਣੇ ਵਾਲੇ ਪਾਸੇ ਨੂੰ, ਨਵੇਂ ਸ਼ਹਿਰ ਵਾਲੇ ਸਾਈਡ ਨੂੰ ਜਾਈਏ ਤਾਂ ਤੁਹਾਨੂੰ ਅੱਗੇ ਬਰੇਤੀ ਆ ਗਈ। ਤਕਰੀਬਨ ਡਰੋਨ ਦੀ ਫੁਟੇਜ ਤੋਂ ਜਿਹੜਾ ਮੈਂ ਮੇਜ਼ਰ ਕੀਤਾ, ਡੇਢ ਕਿਲੋਮੀਟਰ ਤੱਕ ਦਾ ਏਰੀਆ ਖਾਲੀ ਪਿਆ ਹੋਇਆ ਦੂਜੀ ਸਾਈਡ ਦੀ ਬੰਨ੍ਹ ਤੱਕ ਦਾ, ਜਿੱਥੇ ਪਾਣੀ ਨਹੀਂ ਹੈਗਾ। ਜਿਹਨੂੰ ਆਪਾਂ ਝਿਰੀ ਮਾਰ ਕੇ ਪਾਣੀ ਦਾ ਵਹਾਅ ਡਿਵਰਟ ਕਰਨ ਦੀ ਗੱਲ ਕਰਦੇ ਸੀ, ਸ਼ੁਰੂ ਤੋਂ ਰੌਲਾ ਪਾਉਂਦੇ ਆ ਰਹੇ ਹਾਂ। ਆ ਇੱਕ ਸਾਈਡ ਤੋਂ ਜਿੱਥੇ ਸੇਵਾ ਚੱਲ ਰਹੀ ਹੈ, ਦੇਖੋ ਉੱਥੋਂ ਬੰਨ੍ਹ ਤੱਕ ਸਾਰਾ ਲੈ ਗਿਆ ਹੋਇਆ ਦਰਿਆ, ਕੋਈ ਬੰਨ੍ਹ ਇੱਥੇ ਨਹੀਂ ਹੈਗਾ, ਐਗਜ਼ਿਸਟ ਨਹੀਂ ਕਰਦਾ। ਇੱਕ ਸਾਈਡ ਤੇ ਤੁਹਾਨੂੰ ਨਜ਼ਰ ਆਊਗਾ ਕਿੱਥੇ ਤੱਕ, ਤਕਰੀਬਨ ਡੇਢ ਤੋਂ ਦੋ ਕਿਲੋਮੀਟਰ ਤੋਂ ਜ਼ਿਆਦਾ ਦਾ ਏਰੀਆ ਹੈ ਜਿੱਥੇ ਬੰਨ੍ਹ ਹੈ ਹੀ ਨਹੀਂਗਾ। ਸਿਰਫ ਪਾਣੀ ਦਾ ਪੱਧਰ ਘੱਟ ਹੋਣ ਕਰਕੇ ਪਾਣੀ ਜਿਹੜਾ ਵਾ ਬਾਹਰ ਨਹੀਂ ਆ ਰਿਹਾ। ਆ ਇੱਥੋਂ ਬੰਨ੍ਹ ਟੁੱਟਿਆ ਹੋਇਆ ਤੇ ਅੱਗੋਂ ਉਹ ਸਾਰਾ ਜਿਹੜਾ ਵਾ ਉਹ ਬੰਨ੍ਹ ਹੈ ਹੀ ਨਹੀਂਗਾ। ਤਕੋਣ ਜਿਹੜੀ ਤੁਹਾਨੂੰ ਨਜ਼ਰ ਆ ਰਹੀ ਹੈ, ਇਹ ਤਕੋਣ ਜਿਹੜੀ ਹੈ ਇਹ ਪਾਣੀ ਹੌਲੀ ਹੌਲੀ ਕਰਕੇ ਇਹਨੂੰ ਚੱਕੀ ਜਾ ਰਿਹਾ, ਜਿਹੜੀ ਉੱਤੋਂ ਥੱਲੇ ਜ਼ਮੀਨ ਤੋਂ ਖੜਿਆ ਨਹੀਂ ਨਜ਼ਰ ਆਉਂਦੀ, ਡਰੋਨ ਤੋਂ ਪਤਾ ਲੱਗਦਾ। ਪਾਣੀ ਹਜੇ ਨੀਵਾਂ ਤੇ ਪਿੱਛੋਂ ਪਾਣੀ ਇੰਨੀ ਜ਼ਿਆਦਾ ਹਜੇ ਆਉਣ ਦੀ ਉਮੀਦ ਵੀ ਨਹੀਂ ਹੈਗੀ। ਹਾਂ, ਜੇ ਬਾਰਿਸ਼ਾਂ ਪਈਆਂ ਆ ਵੀ ਸਕਦਾ। ਉਹ ਫਿਲਹਾਲ ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ। ਆ ਆਹ ਸੇਵਾ ਜਿਹੜੀ ਹੈ ਚੱਲ ਰਹੀ ਹੈ ਉੱਥੇ, ਜਿੱਥੇ ਕੱਲ੍ਹ ਵੀ ਤੁਹਾਨੂੰ ਪੱਥਰ ਵਾਲੀਆਂ ਸਲੈਬਾਂ ਵਿੱਚ ਸੁੱਟਦੇ ਨਜ਼ਰ ਆਏ ਆ। ਉਹ ਅਸੀਂ ਚਾਰ ਵਜੇ ਦੀ ਵੀਡੀਓ ਸਾਡੀ ਬਣਾਈ ਹੋਈ ਆ, ਉੱਥੋਂ ਸਲੈਬਾਂ ਲਿਆ ਕੇ ਹਿਮਾਂਸ਼ੂ ਜੈਨ ਜੀ ਦੇ ਨਾਲ ਗੱਲ ਕਰਕੇ, ਜਿਹੜੇ ਮਾਨਯੋਗ ਡੀ ਸੀ ਨੇ ਲੁਧਿਆਣੇ ਦੇ, ਉਹ ਵੀ ਨਾਲ ਹੀ ਸੀਗੇ। ਰਾਤੀ ਦੋ ਤਿੰਨ ਵਜੇ ਤੱਕ ਉਹ ਸਾਡੇ ਨਾਲ ਸੀ। ਇੱਥੇ ਜਿੱਥੇ ਸਲੈਬਾਂ ਸੁੱਟੀਆਂ ਸੀ, ਸਾਹਮਣੇ ਜਿਹੜੀ ਤੁਹਾਨੂੰ ਤਸਵੀਰ ਨਜ਼ਰ ਆ ਰਹੀ ਹੈ, ਉੱਥੇ ਹੁਣ ਪਾਣੀ ਨਹੀਂ ਮਾਰ ਕਰ ਰਿਹਾ ਤੇ ਪਾਣੀ ਉੱਥੋਂ ਪਿੱਛੇ ਹਟ ਗਿਆ ਵਾ ਤੇ ਉਹਦੇ ਉੱਤੇ ਬੋਰੀਆਂ ਵੀ ਟਿਕ ਗਈਆਂ ਜਿਹੜੀਆਂ ਅੱਗੇ ਨਹੀਂ ਟਿਕ ਰਹੀਆਂ ਸੀ। ਤੇ ਆ ਦੂਸਰੀ ਸਾਈਡ ਤੇ ਹੁਣ ਪਾਣੀ ਨੇ ਮਾਰ ਕਰਨੀ ਸ਼ੁਰੂ ਕਰ ਦਿੱਤੀ ਹੈ, ਇੱਥੋਂ ਬਚਾਅ ਹੋ ਗਿਆ। ਤੇ ਸਵੇਰੇ ਇਹੀ ਪਲੈਨਿੰਗ ਹੈ ਕਿ ਇੱਥੇ ਵੀ ਸੇਮ ਜਿਹੜੀ ਕਾਰਵਾਈ ਉੱਥੇ ਕੀਤੀ ਗਈ ਹੈ, ਸਲੈਬਾਂ ਥੱਲੇ ਵਿੱਚ ਸੁੱਟ ਕੇ ਉੱਤੇ ਬੋਰੀਆਂ ਉਹਦੇ ਉੱਤੇ ਟਿਕਾਈਆਂ ਜਾਣ, ਤਾਂ ਜੋ ਇੱਥੋਂ ਵੀ ਬੰਨ੍ਹ ਨੂੰ ਨਾ ਚੀਰਿਆ ਜਾਵੇ ਤੇ ਪਿੱਛੇ ਕਾਰਜੀ ਬੰਨ੍ਹ ਅਲੱਗ ਤੋਂ ਹੋਰ ਬਣਾ ਦਿੱਤਾ ਜਾਵੇ। ਠੋਕਰਾਂ ਲਾਉਣ ਦਾ ਵੀ ਪਰਪਸ ਇਹੀ ਹੁੰਦਾ ਕਿ ਪਾਣੀ ਥੱਲੋਂ ਚੀਰੇ ਨਾ, ਬੰਨ੍ਹ ਨੂੰ ਚੀਰ ਕੇ ਮਿੱਟੀ ਨੂੰ ਟਿਕਾਣ ਨੂੰ ਥੱਲੇ ਨਾ ਸੁੱਟੇ। ਹੁਣ ਇੱਥੇ ਤੁਹਾਨੂੰ ਸਿਚੁਏਸ਼ਨ ਕੰਪਲੀਟ ਨਜ਼ਰ ਆ ਜਾਊਗੀ ਕਿ ਆ ਇੱਕ ਸਾਈਡ ਤੇ ਆ ਬੰਨ੍ਹ ਇੱਥੋਂ ਚੀਰਿਆ ਹੋਇਆ ਤੇ ਉੱਧਰੋਂ ਚੀਰਿਆ ਹੋਇਆ। ਇਹ ਕੰਪਲੀਟ ਬੰਨ੍ਹ ਹੈ ਹੀ ਨਹੀਂਗਾ, ਜ਼ਮੀਨ ਅੱਗੇ ਥੋੜ੍ਹੀ ਉੱਚੀ ਹੈ ਜਿਹਦੀ ਵਜ੍ਹਾ ਕਰਕੇ ਪਾਣੀ ਨਹੀਂ ਬਾਹਰ ਆ ਰਿਹਾ। ਆ ਜਿਹੜੀ ਤਕੋਣ ਹੈ, ਪਾਣੀ ਹੌਲੀ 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 ਕਰਦਾ ਇਹਨੂੰ ਤਕੋਣ ਨੂੰ ਸਿੱਟਦਾ ਨਜ਼ਰ ਆ ਰਿਹਾ ਤੇ ਆਪਣੀ ਸਥਿਤੀ ਸਿੱਧੀ ਕਰ ਰਿਹਾ, ਜਦ ਕਿ ਦਰਿਆ ਪਹਿਲਾਂ ਪਰਲੀ ਸਾਈਡ ਤੇ ਵਗਦਾ ਸੀਗਾ, ਬੰਨ੍ਹ ਦੇ ਨਾਲ ਨਹੀਂ ਸੀ ਵਗਦਾ। ਮਾਈਨਿੰਗ ਜਾਂ ਹੋਰ ਕਾਫੀ ਸਾਰੇ ਰੀਜ਼ਨਸ ਕਰਕੇ ਦਰਿਆ ਉਰਲੀ ਸਾਈਡ ਤੇ ਹੋ ਗਿਆ। ਪ੍ਰਸ਼ਾਸਨ ਰਾਤ ਨੂੰ ਗਿਆ ਸੀ ਲਸਾੜੇ ਵਾਲੀ ਸਾਈਡ ਤੇ, ਸਮਝਾਉਣ ਦੇ ਵਿੱਚ ਮੇਰੇ ਹਿਸਾਬ ਦੇ ਨਾਲ ਕਾਮਯਾਬ ਨਹੀਂ ਹੋਏ। ਉਹਨਾਂ ਨੂੰ ਦੱਸਣਾ ਚਾਹੀਦਾ ਸੀਗਾ ਸਮਝਾ ਕੇ ਕਿ ਆਪਾਂ ਇੱਕ ਝਿਰੀ ਮਾਰ ਕੇ ਪਾਣੀ ਨੂੰ ਡਿਵਰਟ ਕਰਨਾ, ਪਰਲੀ ਸਾਈਡ ਤੇ ਨਹੀਂ ਕਰਨਾ, ਤਾਂ ਉਹਨਾਂ ਨੇ ਵੀ ਮੰਨ ਜਾਣਾ ਸੀਗਾ। ਸੋ ਹੁਣ ਵੀ ਇਹ ਚੀਜ਼ ਕੀਤੀ ਜਾ ਸਕਦੀ ਹੈ ਤੇ ਥੋੜ੍ਹੇ ਟਾਈਮ 'ਚ ਇਹਦਾ ਸੋਲਿਊਸ਼ਨ ਹੋ ਸਕਦਾ।